ਅੱਜ ਦੇ ਸਮੇਂ ਵਿੱਚ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣ ਲੱਗਾ, ਕੁਝ ਬੱਚੇ ਗੀ ਜਿਹੜੇ ਅੱਜ ਦੀ ਨਵੀਂ ਜਨਰੇਸ਼ਨ ਹੋਣੀ ਤੇ ਪਤਾ ਵੀ ਨਹੀਂ ਹੋਣਾ ਕਿ ਇਹ ਕੀ ਚੀਜ਼ ਹੈ, ਕਿਉਂਕਿ ਅਸ ਵੀ ਜਿਹੜੇ ਨਿੱਕੇ ਨਿੱਕੇ ਹੁੰਦੇ ਸੀ ਤੇ ਸਾਡੇ ਗ੍ਰਾਏਂ ਵਿੱਚ ਵੀ ਇਹ ਗੁੜ, ਗੱਚਕ, ਮੁਰਮਰਾ ਜਿਸੀ ਬੋਲਦੇ, ਉਹ ਸਭ ਕੁਝ ਜਿਹੜਾ ਇੱਥੇ ਮਿਲਾ ਦਾ ਭਰਾ ਕੋਲਾਂ। ਸਾਰੀ ਗੱਲਬਾਤ ਭਰਾ ਕੰਨੇ ਕਰਗੇ, ਤੁੰਦੇ ਤੱਕ ਵੀ ਪਜਾਗੇ ਕਿ ਤੁਸੀਂ ਵੀ ਕਦੇ ਇਹ ਲਈ ਦੁਕਾਨ ਦੇਖੀ ਦੀ ਚਲਦੀ ਫਿਰਦੀ। ਭਈਆ, ਸਾਡੇ ਕੋਲ ਪਹਿਲਾਂ ਆਪਣਾ ਨਾਂ ਦੱਸੋ ਤੇ ਕਿਹੜਾ ਗ੍ਰਾਂ ਤੁੰਦਾ?
ਨਾਮ ਮੇਰਾ ਰਮੇਸ਼ ਚੰਦਰ ਜੀ।
ਤੇ ਗ੍ਰਾਂ ਕਿਹੜੇ ਦਾ?
ਗ੍ਰਾਂ ਫਿੰਦੜ ਦਾ ਰਹਿਣੇ ਵਾਲਾ।
ਕਿੰਨੀ ਦੇਰ ਹੋਈ ਹੈ ਤੁਸੀਂ ਇਹ ਕੰਮ ਕਰਦੇ?
ਇਹ ਸਨ ਚੁਰਾਸੀ ਦਾ ਨਾਮ ਜੀ।
ਚੁਰਾਸੀ ਦਾ।
ਚਾਲੀ ਸਾਲ ਹੋ ਗਏ।
ਤੇ ਇਸੀ ਆਖਦੇ ਕਿਉਂ ਨਾ?
ਇਸੀ ਆਖਦੇ ਕਿ ਇਹ Behngi।
Behngi ਆਖਦੇ।
ਹਾਂਜੀ।
ਤੇ ਘਰ ਵਿੱਚ ਕੋਈ ਹੋਰ ਵੀ ਕਰਦਾ ਜਾਂ
ਨਹੀਂ, ਘਰਾਂ ਵਿੱਚ ਮੇਰਾ ਡੈਡੀ ਕਰਦਾ ਹਾ ਤੇ ਹੁਣ ਅੱਗੇ ਮੈਂ ਹੀ ਕਰਨਾ ਬਸ।
ਠੀਕ।
ਜਬ ਤੱਕ ਮੈਂ ਹੈ ਤਬ ਤੱਕ ਕਰਕੇ, ਅੱਗੋਂ ਛੋਟੀ।
ਕਿੰਨੇ ਕਿੰਨੇ ਕਿਰਾਏ ਵਿੱਚ ਤੋਂ ਹੋਏ ਇਹ Behngi ਵਗੈਰਾ?
ਬਸ ਇਹ ਕੋਈ ਤੀਆ ਗਰਾਂ ਹੈ ਮੇਰਾ ਇਹ। ਦੋ ਫਿਰੀ ਆਇਆ, ਤੀਏ ਫਿਰਨਾ।
ਰੋਜ਼ ਘਰਾਂ ਨਿਕਲਦੇ ਹੋ?
ਰੋਜ਼ ਘਰਾਂ ਨਿਕਲਣਾ।
ਤੇ ਕੰਮ ਕਾਜ ਠੀਕ ਚੱਲਦਾ?
ਕੰਮ ਲੱਗਦੀ ਲੱਗਦੀ ਮਾੜੀ ਮੋਟੀ ਦਿਹਾੜੀ ਲੱਗੀ ਜਾਂਦੀ, ਬਸ ਦਾਲ ਫੁਲਕਾ ਚਲਾ।
ਤੇ ਜਿਹੜਾ ਗੁੜ ਜਿਹੜਾ ਦਿਖਾ ਮਾਰਕੀਟ ਵਿੱਚ ਤੇ ਮਿਲਦਾ ਨਹੀਂ ਹੈ।
ਇਹ ਸਾਰਾ ਕੁਝ ਆਪਣੇ ਬਣਾਉਣਾ। ਨਹੀਂ ਨਹੀਂ, ਇਹ ਆਪਣਾ ਬਣਾਉਣਾ।
ਆਪਣਾ।
ਮਰੂੰਡਾ ਵੀ ਆਪਣਾ ਬਣਾਉਣਾ, ਇਹ ਵੀ ਗੱਚਕ ਵੀ, ਜੋ ਵੀ ਬਣਾਉਣਾ ਆਪਣਾ। ਚਣੇ ਭੁੰਨੇ ਇਹ ਵੀ ਆਪਣੇ।
ਅਸ ਦਿਖਾ ਦੇ ਤੁਸੀਂ ਮੁੰਜੀ ਵਗੈਰਾ ਵੀ ਰੱਖੀ ਦੀ ਹੈ, ਕੁਦੇ ਲਈ ਰੱਖੀ ਦੀ ਹੈ?
ਇਹ ਜਿਹਦੇ ਕੋਲ ਨਹੀਂ ਪੈਸੇ ਹੋਣ, ਮੁੰਜੀ ਦੇਣੀ ਤੇ ਸੌਦਾ ਲੈ ਲੈਣਾ।
ਠੀਕ। ਕਿਉਂਕਿ ਅਸ ਗੱਲ ਕਰਚੇ ਤੇ ਵੀਹ ਸਾਲ ਪਿੱਛੇ ਚਲੀ ਜਾਚੇ, ਸਾਡੇ ਗ੍ਰਾਏ ਵਿੱਚ ਵੀ ਇਹ ਲਈ Behngi ਵਗੈਰਾ ਜਿਹੜੀ ਹੁੰਦੀ ਸੀ।
ਹੁਣ ਜਿਵੇਂ ਖੇਤਰਾਂ 'ਚ ਜਾਣਾ ਤੇ ਜੇ ਕਿਸੇ ਕੋਲ ਪੈਸੇ ਨਹੀਂ ਹੋਣ, ਮੁੰਜੀ ਦੇਣੀ ਤੇ ਸਮਾਨ ਲੈ ਲੈਣਾ। ਹਾਂ।
ਲੋਕਾਂ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਸਾਡੀ ਵੀਡੀਓ ਦੇਖਣ?
ਅਸ ਵੀ ਆਖਣੇ ਵੀ ਇੰਨਾ ਜ਼ੋਰ ਮਾਰੀਏ ਕੰਮ ਕਰਨਾ ਚਾਹੀਦਾ, ਵੀ ਇਹ ਨਹੀਂ ਕਿ ਏਸੀ ਤਲੇ ਬਈਏ ਤੇ ਮਤਲਬ ਰੈਸਟਾਂ ਮਾਰੀਆਂ ਤੇ ਜ਼ੋਰ ਨਹੀਂ ਮਾਰਨਾ, ਕੰਮ ਕਰੋ ਤੇ ਕੁਛ ਨਾ ਕੁਛ ਹੁੰਦਾ।
ਇਸ Behngi ਕੰਨੇ ਬੱਚੇ ਵੀ ਪ- ਪੜ੍ਹਾ ਸਭ ਕੁਛ ਕੀਤਾ।
ਬੱਚੇ ਵੀ ਪੜ੍ਹਾਏ, ਹਾਂ, ਸਭ ਕੁਝ ਕੀਤਾ। ਮਕਾਨ ਵੀ ਛੱਤੇ, ਸਭ ਕੁਝ ਕੀਤਾ।
ਬੱਚੇ ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਸੀ?
ਬੱਚੇ ਦੋਨੋਂ ਹੈ, ਦੋਨੋਂ ਫੌਜੀ ਹੈ ਵੈਸੇ।
ਫੌਜੀ ਨਾ, ਮੈਂ ਮਿਹਨਤ ਕੀਤੀ ਹੈ ਤੇ ਬੱਚੇ ਫੌਜੀ।
ਮਿਹਨਤ ਕੀਤੀ। ਉਹ ਤੇ ਆਖਦੇ ਛੱਡੀ ਓੜੋ, ਤੇ ਮੈਂ ਨਹੀਂ ਯਾਰ, ਛੱਡਣਾ ਨਹੀਂ ਹੈ। ਹਾਂ।
ਸਾਥੀਓ, ਤੋਂ ਦਿਖ ਸਕਦੇ ਹੋ ਇਸ Behngi ਦੇ ਸਿਰ ਉੱਪਰ ਦੋ ਬੱਚੇ ਜਿਹੜੇ ਨਾ ਆਰਮੀ ਵਿੱਚ ਨੇ, ਕਮਾਈ ਕਰੀਏ ਉਹਨੇ ਪੜ੍ਹਾਇਆ ਲਿਖਾਇਆ, ਮਿਹਨਤ ਕੀਤੀ। ਤੇ ਤੋਂ ਦਿਖ ਸਕਦੇ ਹੋ ਕਿ ਅੱਜ ਵੀ ਇਸ ਭਰਾ ਦੇ ਹੌਸਲੇ ਕੀ ਸਲਾਮ ਹੈ, ਕਿਉਂਕਿ ਹੌਸਲਾ ਇੰਨਾ ਬੁਲੰਦ ਹੈ, ਕਿਉਂਕਿ ਜਿਸਲੇ ਆਖਦੇ ਨੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਚਲਦੀ ਫਿਰਦੀ ਦੁਕਾਨ ਭਰਾ ਨੇ ਬਣਾਈ ਦੀ। ਤੋਂ ਦਿਖ ਸਕਦੇ ਹੋ, ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸਗਾ, ਇਹ ਜਿਹੜਾ ਗੁੜ ਹੈ, ਗੁੜ ਜਿਹੜਾ ਦਰਸ਼ਕੋ ਤੋਂ ਦਿਖ ਸਕਦੇ ਹੋ, ਆਖਾ ਕਿ ਹੋਮਮੇਡ ਘਰ ਦਾ ਬਣਾਇਆ ਦਾ, ਜਿੰਨਾ ਵੀ ਸਮਾਨ ਭਰਾ ਨੇ ਬਣਾਇਆ ਦਾ ਘਰ ਦਾ ਬਣਾਇਆ ਦਾ। ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਿਓ ਤੇ ਕਮੈਂਟ ਦੇ ਰਾਏ ਵੀ ਜਰੂਰ ਦੱਸਿਓ ਕਿ ਤੁੰਦੇ ਤੁਸੀਂ ਵੀ ਕਿਤੇ ਲਈ ਰੇੜੀ ਵਗੈਰਾ ਜਿਹੜੀ Behngi ਜਿਸੀ ਬੋਲਦੇ ਨੇ ਦਿਖੀ ਦਿਖੀ ਦੀ ਹੈ, ਤੇ ਜਰੂਰ ਆਪਣੀ ਰਾਏ ਵੀ ਦੱਸਿਓ। ਤੇ ਹੋਰ ਕੋਈ ਤਾਜ਼ਾ ਅਪਡੇਟ ਹੋਵੇ ਤਾਂ ਜਰੂਰ ਨਗਰ ਸ਼ੇਅਰ ਕਰਕੇ।